ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਤੁਹਾਨੂੰ ਅੱਜ ਇੱਕ ਜਾਣਕਾਰੀ ਦੇਣੀ ਹੈ। ਜਿਵੇਂ ਕਾਫੀ ਵੀਰਾਂ ਦੇ ਫੋਨ ਆਉਂਦੇ ਆ, ਜਿਹੜੇ ਕਿ ਬਠਿੰਡੇ ਜ਼ਿਲ੍ਹੇ ਦੇ ਆਸ-ਪਾਸ ਹੈ ਜਾਂ ਬਠਿੰਡੇ ਸ਼ਹਿਰ ਦੇ ਨੇੜੇ ਰਹਿਣ ਵਾਲੇ ਵੀਰ ਹੈ, ਉਹ ਵੀਰ ਪੁੱਛ ਰਹੇ ਸੀਗੇ ਆਪਾਂ ਨੂੰ ਵੀ ਸਾਨੂੰ ਫਾਰਮ ਕੋਈ ਰੈਂਟ ਤੇ ਮਿਲ ਜੇ। ਕਾਫੀ ਵੀਰਾਂ ਦੇ ਫੋਨ ਆਏ ਵੀ ਫਾਰਮ ਰੈਂਟ ਤੇ ਚਾਹੀਦਾ ਹੈ। ਤਾਂ ਆਪਾਂ ਇਹ ਤੁਹਾਨੂੰ ਦੱਸ ਰਹੇ ਹਾਂ ਅੱਜ ਵੀ ਜੇ ਕਿਸੇ ਵੀਰ ਨੂੰ ਜਾਨਵਰ ਚਾਹੀਦੇ ਹੋਣ ਜਾਂ ਫਾਰਮ ਰੈਂਟ ਤੇ ਚਾਹੀਦਾ ਹੋਵੇ, ਉਹ ਆਪਾਂ ਵੈਸੇ ਇਸ ਫਾਰਮ ਦੇ ਵਿੱਚੋਂ ਨਹੀਂ ਕੋਈ ਵੀ, ਇਹ ਤਾਂ ਆਪਣਾ ਆਪਦਾ ਜਿਹੜਾ ਫਾਰਮ ਹੈ ਚੱਲ ਰਿਹਾ, ਇਹ ਇਹਦੇ ਚੋਂ ਨਹੀਂ ਰੈਂਟ ਤੇ ਦਿੱਤਾ ਜਾਊਗਾ। ਰੈਂਟ ਬਾਰੇ ਆਪਾਂ ਗੱਲ ਕਰਦੇ ਹਾਂ, ਉਹ ਕਿ ਹੋਰ ਫਾਰਮ ਹੈ। ਉਹ ਕਿਸੇ ਵੀਰ ਨੂੰ ਫਾਰਮ ਦੀ ਲੋੜ ਹੋਵੇ ਤਾਂ ਬਿਲਕੁਲ ਬਹੁਤ ਵਧੀਆ ਸਾਫ ਸੁਥਰਾ ਫਾਰਮ ਇੱਕ ਆਪਣੇ ਫਾਰਮ ਤੋਂ 2-3 ਕਿਲੋਮੀਟਰ ਸਾਈਡ ਤੇ ਹੈ, ਉਹ ਆਪਾਂ ਫਾਰਮ ਦਵਾ ਸਕਦੇ ਹਾਂ। ਉਹਦੀ ਵੀ ਬਿਲਡਿੰਗ ਇਸ ਤਰ੍ਹਾਂ ਬਣੀ ਹੋਈ ਹੈ, ਇੱਕ ਸਾਈਡ ਕਾਫੀ ਲੰਬੀ ਹੈ ਤੇ ਇੱਕ ਸਾਈਡ ਉਹਦੀ ਚੈਂਬਰ ਨਹੀਂ ਬਣੇ, ਇੱਕ ਸਾਈਡ ਚੈਂਬਰ ਬਣੇ ਹੈ। ਉਹ ਫਾਰਮ ਵੀ ਤੁਹਾਨੂੰ ਮਿਲ ਸਕਦਾ। ਉਹਦਾ ਵਿਹੜਾ ਜਿਹੜਾ ਬਹੁਤ ਇਦੋਂ ਵੀ ਜ਼ਿਆਦਾ ਖੁੱਲ੍ਹਾ ਹੈ, ਜਿਵੇਂ ਇਹ ਵਿਹੜਾ ਇਸ ਤੋਂ ਜ਼ਿਆਦਾ ਖੁੱਲ੍ਹਾ ਵਿਹੜਾ, ਰੋਡ ਦੇ ਬਿਲਕੁਲ ਨੇੜੇ ਹੈ। ਜੇ ਕਿਸੇ ਵੀਰ ਨੂੰ ਲੋੜ ਹੋਵੇ, ਆਪਾਂ ਉਹ ਤੁਹਾਨੂੰ ਫਾਰਮ ਰੈਂਟ ਤੇ ਦਵਾ ਸਕਦੇ ਹਾਂ, ਫਾਰਮ ਵੀ ਰੈਂਟ ਤੇ ਦਵਾ ਸਕਦੇ ਹਾਂ, ਜਾਨਵਰ ਵੀ ਆਪਾਂ ਦੇ ਸਕਦੇ ਹਾਂ। ਜਿਹੜੀ ਵੀ ਚੀਜ਼ ਦੀ ਪਿੱਗ ਰਿਲੇਟਡ ਕੋਈ ਵੀ ਚੀਜ਼ ਲੋੜ ਹੋਵੇ, ਉਹ ਆਪਣੇ ਤੋਂ ਤੁਸੀਂ ਲੈ ਸਕਦੇ ਹੋ। ਕਿਰਪਾ ਕਰਕੇ ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਫੋਨ ਤੇ ਅੱਜ ਕਨੈਕਟ ਤੁਸੀਂ ਕਰ ਸਕਦੇ ਹੋ, ਜਦੋਂ ਮਰਜ਼ੀ ਕਾਲ ਕਰੋ, 9478488573। ਓਕੇ ਵੀਰ ਜੀ, ਧੰਨਵਾਦ।